ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਆ ਗਈ ਤਾਜੀ ਸੂਈ ਜਰਸੀ ਤੇ ਇੱਕ ਆ ਗਈ ਗੱਬਣ, ਥੋੜੇ ਦਿਨਾਂ ਦੀ ਕੱਚੀ ਆ, ਤੇ ਦੋਵੇਂ ਬਾਈ ਟੌਪ ਬਰੀਡ ਦੀਆਂ ਆ ਗਈਆਂ। ਤੇ ਬਾਈ ਸਿਕੰਦਰ ਕੋਲੋਂ ਬਾਈ ਵੀਡੀਓ ਬਣਾਉਣ ਜਾ ਰਹੇ ਆ ਤੇ ਬਾਕੀ ਦੀ ਗੱਲ ਕਰਦੇ ਆ ਬਾਈ ਨਾਲ। ਆ ਜਾਓ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਪੂਰਾ ਵਧੀਆ ਬਾਈ।
ਕਿਵੇਂ ਚੱਲਦਾ ਕੰਮ ਕਾਰ?
ਕਿਰਪਾ, ਵਧੀਆ ਚੱਲਦਾ ਬਾਈ, ਪੂਰਾ ਵਧੀਆ।
ਠੀਕ ਹੈ ਬਾਈ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਜੀ।
ਨੇੜੇ ਪਿੰਡ ਬਾਈ।
ਜਿਹੜੇ ਬਾਈ ਖੋਖਰ ਵੀ ਰਹਿੰਦਾ, ਬੱਲੋ ਵੀ ਨੇੜੇ ਜੀ, ਰਾਮਪੁਰਾ ਵੀ ਨੇੜੇ, ਤਪਾ ਸ਼ਹਿਰ ਵੀ ਨੇੜੇ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਜਰਸੀ ਦਾ ਤਾਂ ਤੋਹਫਾ ਹੀ ਲਿਆ ਬਾਈ।
ਜਮਾ ਬਾਈ ਇੱਕ ਨੰਬਰ ਬਹਿੜ ਆ ਯਾਰ, ਜਮਾ ਘਰੇ ਰੱਖਣ ਵਾਲੀ ਬਹਿੜ ਆ, ਦੁੱਧ ਪੀਣ ਵਾਲਾ ਪੀਸ ਆ ਯਾਰ ਆਹ।
ਹੂੰ ਬੱਚਾ ਵੀ ਮਗਰ ਵੱਛੀ ਆ ਗਈ ਹੈ ਨਾ।
ਹਾਂ, ਬਹੁਤ ਟੌਪ ਦੀ ਵੱਛੀ ਐ ਤੇ ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ।
ਸਹੀ। ਹੂੰ ਚੌਥਾ ਦਿਨ।
ਹਾਂ, ਸੋਹਣਾ ਬਾਈ ਤੇ ਫੇਰ ਹਾਂ ਦੁੱਧ ਤਾਂ ਊਂ ਜੇਰ ਗਾਰੰਟੀ ਆਪਣੀ ਜੇਰ ਜੱਪੇ ਦੀ ਬਾਈ, ਸਾਰੇ ਕੁਛ।
ਕੱਦ ਕਾਠ ਬਹੁਤ ਸੋਹਣਾ ਆ ਗਿਆ ਨਾ। ਬਾਕੀ ਬਰੀਡ ਦੇਖੋ ਬਾਈ, ਕਿਆ ਬਾਤ ਆ। ਫੇਸ ਤੇ ਕਿੰਨਾ ਬਾਈ ਦੁੱਧ ਕਹਿ ਦਈਏ?
ਬੌਲਾ ਯਾਰ, ਜਿਹਦਾ ਹੁਣ ਬੌਲਾ ਮੰਨ ਲਾ, ਦੁੱਧ ਮੰਨ ਲਾ, ਠੀਕ ਆ, ਜਿਹਦਾ ਊਂ ਪੰਦਰਾਂ ਕਿਲੋ ਚੌਦਾਂ ਕਿਲੋ ਮੰਨ ਕਿਹੜਾ ਮਰਜ਼ੀ ਲੈ ਲੈ।
ਹੂੰ ਹੂੰ ਠੀਕ ਆ, ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ, ਜਾਂ ਦੋ ਟਾਈਮ ਕਰ ਲੈ, ਤਿੰਨ ਕਰ ਲੈ ਕੋਈ।
ਠੀਕ ਆ, ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਬਾਈ ਕਹਿੰਦਾ ਆਪਦੀ ਚਵਾਈ ਕਰ ਸਕਦੇ ਹੋ।
ਹੂੰ ਦੁੱਧ ਦੂ ਬੱਛੀ ਬਾਈ ਸੋਲਾਂ ਸਤਾਰਾਂ ਕਿਲੋ।
ਬਾਕੀ ਬਰੀਡ ਵਾਲੀ ਆ ਬੈਠ ਤੇ ਹਨਾ।
ਹਾਂ, ਰੰਗ ਰੁੰਗ ਦੇ ਕਿੰਨਾ ਸੋਹਣਾ,
ਸਹੀ ਗੱਲ ਆ, ਰੰਗ ਢੰਗ ਕੁਆਲਿਟੀ ਲੇਵੇ ਦੀ ਫਿਟਿੰਗ, ਮੈਂ ਕਹਿਣਾ ਗੱਲਾਂ ਕਰਾਉਂਦੀ ਆ।
ਥਣ ਥੁਣ ਬਾਈ
ਸਹੀ ਗੱਲ ਆ, ਲੈ ਕਿਆ ਬਾਤ ਆ।
ਜਮਾ ਸੋਲਾਂ ਕਿਲੋ ਦੁੱਧ ਤਾਂ ਠੰਡਾ ਦੂ ਯਾਰ ਬੈਠ ਬਾਈ।
ਲੇਵਾ ਦੇਖੋ ਬੜਾ ਕਮਾਲ ਦਾ ਆ ਗਿਆ, ਫਿਕਸ ਤੇ ਟਾਈਟ ਲੇਵੇ ਦੀ ਆ ਗਈ।
ਹੂੰ
ਤੇ ਇੱਕ ਗੱਲ ਹੋਰ ਆ ਬਾਈ, ਛੋਟੀ ਜੀ ਮੰਨ ਕੇ ਨਾ ਆਇਓ,
ਹਾਂ, ਬਹੁਤ ਵੱਡੀ ਆ ਬੈੜ ਬਾਈ ਜਮਾ।
ਜਿੰਦ ਜਾਨ ਵਾਲੀ ਆ ਪੂਰੀ, ਖਰਾਕ ਤੇ ਪਾਲੀ ਵੀ ਆ ਬਾਈ। ਲੈ ਚੈੱਕ ਕਰੋ ਥਣਾ ਦਾ ਸਾਈਜ਼, ਲੇਵਾ ਲੂਵਾ, ਮੈਂ ਕਹਿਣਾ ਕਿਆ ਬਾਤ ਹੀ ਆ ਬਾਈ।
ਤੇ ਦੇਖ ਤੂੰ ਕੁਆਲਿਟੀ ਕਬੂਲਟੀ ਬੈੜ ਦੀ। ਹੂੰ ਫੇਸ ਫੂਸ ਦੇਖ ਯਾਰ ਬੈੜ ਦਾ ਕਿੰਨਾ ਟੌਪ ਆ।
ਤੇ ਬਾਈ ਗੱਲ ਕਰੀਏ ਹੁਣ ਇਹਦੇ ਮੁੱਲ ਦੀ, ਮੁੱਲ ਕੀ ਰਹੂ ਇਹਦਾ?
ਮੁੱਲ ਬਾਈ ਫੋਨ ਤੇ ਕਰਾਂ, ਮੈਂ ਵੇਚਣ ਵਾਲੀ ਗੱਲ ਹੀ ਕਰਾਂਗੇ, ਦੇਣ ਲੈਣੀ।
ਬਸ ਲੈਣ ਦੇਣੀ ਹੋ, ਮੁੱਲ ਪਹਿਲਾਂ ਵੀ ਜਾਇਜ਼ ਹੀ ਹੁੰਦਾ ਹਨਾ।
ਦੇਖ ਬਾਈ, ਹਾਂ
ਸਹੀ ਗੱਲ ਆ। ਲੈ ਦੇਖੋ ਬਾਈ ਫੀਟਿੰਗ, ਸਹੀ ਗੱਲ ਆ, ਪੰਡ ਲੱਗੀ ਪਈ ਆ।
ਭਾਂਡਾ ਕਿੰਨਾ ਚੰਗਾ, ਥਣ ਬਾਈ ਟੌਪ ਦਾ, ਧਾਰਾਂ ਹੀ ਮਾਰ ਕੇ। ਹੂੰ
ਤੇ ਧਾਰਾਂ ਵੀ ਬਾਈ ਕਹਿੰਦਾ ਆਪਾਂ ਮਾਰ ਕੇ ਦਿਖਾਵਾਂਗੇ। ਨਾੜਾਂ ਨੂੜਾਂ ਦੇਖੋ ਲੇਵੇ ਤੇ, ਕਿਆ ਬਾਤ ਆ।
ਮੋਟੀ ਨਾੜ ਬਹੁਤ ਚੰਗੀ ਆ ਬਾਈ ਯਾਰ।
ਸਹੀ ਗੱਲ ਆ, ਦੁੱਧ ਵਾਲੀ ਨਾੜ ਵੀ ਦੱਸਦੀ ਆ, ਪਤਾ ਲੱਗਦਾ ਕਿ ਨਹੀਂ, ਬਰੀਕੀ ਅੰਗ ਆ ਗਈ ਅਸਲ ਵਿੱਚ।
ਹਾਂ, ਬੈਡ ਵੀ ਯਾਰ ਦੱਸਦੀ ਆ ਵੀ ਹੈਗੀ ਹੈ ਬੱਚੀ ਆ ਬਾਈ।
ਹੂੰ ਤੇ ਬੱਚਾ ਇਹਦੇ ਮਗਰ ਵੀ ਆ ਗਿਆ ਕਰਮ ਵਾਲੇ ਦੇ, ਬੱਸੀ ਹੋ ਖੜੀ ਆ ਬਾਈ ਬੱਸੀ।
ਹੂੰ ਨਾੜੂਆਂ ਨਾਲ ਹੀ ਆ ਬੱਚੀ ਦੇ।
ਹੂੰ
ਹੂੰ
ਤੇ ਮੁੱਲ ਬਾਈ ਰਹੂਗਾ ਇਹਦਾ ਜਾਇਜ਼, ਮੁੱਲ ਰਹੂਗਾ ਬਾਈ ਕਹਿੰਦਾ ਫੋਨ ਤੇ ਜਮਾ ਲੈਣ ਦੇਣੀ ਹੋ।
ਬਾ ਵੇਚਣ ਵਾਲੀ ਗੱਲ ਹੀ ਕਰਾਂ ਯਾਰ ਬਾਈ ਆਪਾਂ।
ਹੂੰ ਤੇ ਧਾਰਾਂ ਮਾਰੋਗੇ ਬਾਈ?
ਹੂੰ ਹਾਂ ਹਾਂ ਬਾਈ, ਬਹੁਤ ਠੰਡੀ ਆ ਯਾਰ ਬੱਚੀ, ਘਰੇ ਰੱਖਣ ਵਾਲੀ ਯਾਰ, ਉਹੋ ਜਿਹੀ ਗੱਲ ਨਹੀਂ ਵੀ ਪੈਰ ਵੀ ਨਹੀਂ ਹਿਲਾਉਂਦੀ ਬੈਠ ਯਾਰ।
ਧਾਰਾਂ ਬਾਈ ਕਹਿੰਦਾ ਮਾਰਾਂ। ਠੀਕ ਹੈ ਬਾਈ। ਹੂੰ ਕਿਉਂਕਿ ਕੁਆਲਿਟੀ ਵਾਲੀ ਹਨਾ।
ਹਾਂ, ਅਸਲੀ ਜਰਸੀ ਆ ਯਾਰ,
ਸਹੀ ਗੱਲ ਆ ਬਾਈ, ਕੁਆਲਿਟੀ ਬੈਟ ਦੀ ਬਈ ਆਪ ਬੋਲਦੀ ਆ। ਬਾਕੀ ਜਿਹੜਾ ਲੇਵਾ ਉਹ ਵੀ ਆਪਾਂ ਤੁਹਾਨੂੰ ਚੈੱਕ ਕਰਵਾਵਾਂਗੇ, ਨੇੜੇ ਤੋਂ ਕਰਵਾ ਦਿੰਦੇ ਹਾਂ। ਲੈ ਦੇਖ ਸਕਦੇ ਹੋ ਬਾਈ, ਬੜਾ ਸੋਹਣਾ ਆ ਗਿਆ।
ਲੈ ਇੰਨੀ ਠੰਡੀ ਆ ਯਾਰ ਬਾਈ,
ਲੈ ਨਿਆਣਾ ਸਿੱਧਾ ਹੀ ਲੱਗਦਾ, ਕੋਈ ਦਿੱਕਤ ਹੀ ਨਹੀਂ ਕਿ ਨਹੀਂ।
ਮਹਾ ਯਾਰ ਕੁਛ ਦੀ ਵੀ ਨਹੀਂ ਬੱਚੀ ਯਾਰ, ਇੰਨੀ ਉਹ ਆ।
ਹੂੰ ਬਾਕੀ ਆਪਾਂ ਤੁਹਾਨੂੰ ਚੋਣ ਚਵਾ ਵੀ ਕਰਮ ਵਾਲੀ ਦਾ ਬਾਈ ਚੈੱਕ ਕਰਵਾਵਾਂਗੇ ਵੀ ਕਿਹਾ ਜਿਹਾ ਚੋਣ ਚਵਾ ਗਾ। ਬਾਕੀ ਛੋਟੀ ਤੇ ਬਰੀਡ ਸੈਨਿੰਗ, ਮੈਂ ਕਹਿਣਾ ਕਿਆ ਬਾਤ ਹੀ ਆ।
ਪਿਓਰ ਜਰਸੀ ਆਪਣੇ ਪੰਜਾਬ ਵਾਲੀ।
ਹੂੰ, ਸਹੀ ਗੱਲ ਆ।
ਹੂੰ
ਮੂੰਹੋਂ ਵੈੜ ਬੋਲਦੀ ਆ ਯਾਰ, ਆਪਾਂ ਨੂੰ ਕੋਈ ਬਾਹਲਾ ਬਈ ਬੋਲਣ ਦੀ।
ਹਾਂ, ਕਹਿਣ ਦੀ ਲੋੜ ਹੀ ਨਹੀਂ, ਅਗਲਾ ਆਪ ਹੀ ਪਤਾ ਲੱਗ ਜਾਂਦਾ ਯਾਰ।
ਹੂੰ, ਸਹੀ ਗੱਲ ਆ, ਕਿਉਂਕਿ ਬਾਕੀ ਬੱਚਾ ਵੀ ਤਿਆਰ ਹੋਣ ਵਾਲਾ ਨਾਲ ਕਿ ਨਹੀਂ।
ਹਾਂ, ਲੈ ਬਾਈ ਬੰਨਤੀ ਆਪਾਂ।
ਲੈ ਪਸਮਾ ਕਰੇ ਤੋਂ ਬਾਅਦ ਥਣ ਵੀ ਤੁਹਾਨੂੰ ਨਾ ਆਪਾਂ ਚੈੱਕ ਕਰਵਾਉਣਾ।
ਦਿਖਾ ਥਣ ਨੇੜਿਓ।
ਲੈ ਬਾਈ, ਮੈਂ ਕਹਿਣਾ ਪੀੜੀ ਦੇ ਪਾਵੇ ਨਾਲ ਦਾ ਥਣ।
ਜਮ ਹਾਂ, ਬੜਾ ਚੰਗਾ ਥਣ ਲੱਗਿਆ ਯਾਰ ਬੱਚੀ ਦਾ।
ਸਹੀ ਗੱਲ ਆ।
ਲੈ ਐਂ ਜੀ ਕਰਦਾ ਵੀ ਕਰ ਲਈ ਨਾ ਲੱਤ ਪਿੱਛੇ।
ਹੂੰ ਹੂੰ, ਸਹੀ ਗੱਲ ਆ, ਸੈੱਟ ਹੋ ਕੇ ਖੜਦੀ ਆ ਅਸਲ ਵਿੱਚ, ਨਾਲੇ ਗਾਲਾਂ ਕਰੀ ਜਾਂਦੀ ਆ, ਕੋਈ ਕਰਮਾਂ ਨੂੰ ਦਿੱਕਤ ਹੀ ਨਹੀਂ।
ਜਮਾ ਬਾਈ ਲੈ, ਮਹਾ ਜਾਂ ਟੈਨਸ਼ਨ ਹੀ ਨਹੀਂ ਕੋਈ। ਲੈ ਲੈ ਬਾਈ,
ਕਿਆ ਬਾਤ ਆ, ਲੈ ਚੈੱਕ ਕਰੋ ਬਾਈ, ਬੜਾ ਸੋਹਣਾ ਚੋਣ ਆ ਗਿਆ ਨਾ।
ਥਣਾਂ ਦੀ ਬਾਈ ਆਪਣੀ ਫੁੱਲ ਗਾਰੰਟੀ ਆ ਯਾਰ।
ਹੂੰ,
ਭੂਰ ਸ਼ਰਲਾ ਕੋਈ ਨਾੜ ਗੰਢ ਹੋਵੇ, ਆਪਣੀ ਜ਼ਿੰਮੇਵਾਰੀ।
ਠੀਕ ਹੈ ਬਾਈ।
ਹਾਂ, ਜੇ ਕੋਈ ਆਨਲਾਈਨ ਮੰਗਵਾਉਂਦਾ।
ਬਾਕੀ ਜਵਾਨੀ ਅੰਗ ਆ, ਨਵਾਂ ਹਾਣ ਆ ਬਾਈ, ਕੋਈ ਨਹੀਂ ਹੈਗਾ ਬੁੜੀ ਆ, ਚਾਹੇ ਵੀਹ ਸੂਏ ਸੂਪੇ, ਦਸ ਸੂਪੇ।
ਹਾਂ, ਜੇਰ ਦੀ ਬਾਈ, ਜੇਰ ਦੀ ਆਪਣੀ ਗਾਰੰਟੀ ਲੈ।
ਹੂੰ, ਚੈੱਕ ਕਰੋ ਬਾਈ ਮੂਹਰਲੇ ਥਣਾਂ ਦੀ ਗੁੱਥੀਆਂ ਕੱਢਦੀ ਆ ਅਸਲ ਨਾ।
ਮੂਹਰਲੇ ਥਣਾਂ ਚ ਬਾਈ ਦੇਖ। ਹੂੰ ਵਾਹ, ਬਾਹਲਾ ਚੰਗਾ ਥਣ,
ਲੈ ਧਾਰਾਂ ਦੇਖੋ ਜੇ ਥੋੜੀਆਂ ਹੀ ਮਾਰੀਆਂ ਬਾਈ ਨੇ, ਕਿੱਥੇ ਤੱਕ ਦੁੱਧ ਜਾ ਵੜਿਆ।
ਥਣ ਬਾਹਲਾ ਚੰਗਾ ਬਾਈ ਬੈਠਦਾ।
ਨਾਲੇ ਚਿੱਟਾ ਦੁੱਧ ਹੋਊ, ਫੈਟ ਚੰਗੀ ਆਊ, ਗਰਮੀ ਬਿਲਕੁਲ ਨਹੀਂ ਮੰਨਣੀ।
ਲੈ ਇੰਨੀ ਕੁ ਦੇਖ ਬਾਈ ਥਣ ਦੇਖੀ ਕਿੰਨੇ ਚੰਗਾ।
ਲੈ ਕਿਆ ਬਾਤ, ਚਾਹੇ ਹੱਥੀਂ ਜੋੜੇ ਚਾਹੇ ਮਸ਼ੀਨ ਨਾਲ ਚੋਈ ਜਾਵੇ ਨੇ।
ਲੈ ਮਹਾ ਜਮਾ ਯਾਰ, ਇੱਕ ਨੰਬਰ ਬੈੜ ਆ ਬਾਈ ਯਾਰ, ਘਰੇ ਰੱਖਣ ਵਾਲੀ ਜਿਹੜੇ ਬੰਦਿਆਂ ਨੂੰ ਕੋਈ ਉਹ ਆ ਸ਼ੌਂਕ ਨਾਲ।
ਸਹੀ ਗੱਲ ਆ ਬਾਈ, ਕਿਆ ਬਾਤ। ਹੂੰ, ਤੇ ਅੱਗੇ ਇਧਰੋਂ ਬਾਈ ਦੋ ਨੰਬਰ, ਇਹਦੇ ਬਾਰੇ ਦੱਸ।
ਉਹ ਬਾਈ ਸਾਹੀਵਾਲ ਤੇ ਜਰਸੀ ਦਾ ਕ੍ਰਾਸ ਆ।
ਸਾਹੀਵਾਲ ਤੇ ਜਰਸੀ ਦਾ ਕ੍ਰਾਸ।
ਹਾਂ, ਇਹਨੇ ਬਾਈ ਤੇਈ ਚੌਵੀ ਕਿਲੋ ਦੁੱਧ ਕੱਢਿਆ।
ਕਿਹੜਾ ਸੂਆ?
ਸੂਆ ਦੂਜਾ ਸੂਣਾ ਬਾਈ ਹੁਣ ਬੈਠ ਨੇ ਦੇ ਤੇ ਲੱਡੋ ਬਾਹਲੀ ਪਈ ਆ ਹਜੇ ਤਾਂ।
ਦੂਜਾ ਸੂਆ ਸੂਣਾ। ਢਿੱਲਾਂ ਦਿਖਾ ਮੜੀਆਂ ਲੈ ਖਿੱਚ ਕੇ, ਕਿਆ ਬਾਤ, ਬਾਹਲੀਆਂ ਢਿੱਲਾਂ ਪਈਆਂ ਹਨਾ।
ਹਾਂ ਲੈ ਹਾਂ, ਠੰਡੀ ਬਾਈ ਇੰਨੇ ਲੈ ਰੱਖ ਲਿਆ ਚੋਈ ਜਾ ਯਾਰ।
ਸਹੀ ਗੱਲ ਆ, ਲੇਵਾ ਸਿੱਧਾ ਪੈ ਗਿਆ ਨਾ। ਹੂੰ, ਕੋਈ ਦਿੱਕਤ ਹੀ ਨਹੀਂ ਕਰਮਾਂ ਨੂੰ ਨਾ।
ਬਾਈ ਤੇਈ ਲੀਟਰ ਦੁੱਧ ਕੱਢਿਆ ਯਾਰ ਇਹਨੇ। ਹਾਂ, ਪੱਚੀ ਲੀਟਰ ਦੁੱਧ ਦੂਗਾ ਇੱਕ ਬੈੜ ਝੋਲੀ ਝੋਲੀ ਦੇ ਫੈਂਟ ਵਾਲਾ ਬਾਈ, ਪਰ ਉਹ ਐ ਪਰ ਹਜੇ ਪਏ ਆ ਹਫਤਾ।
ਠੀਕ ਹੈ ਬਾਈ, ਦੁੱਧ ਵੀ ਨਾਲੇ ਫੈਟ ਵਾਲਾ ਪਾਊ, ਹਫਤੇ ਦੀ ਕੱਚੀ ਆ, ਤੇ ਮੁੱਲ ਫਿਰ ਅੱਜ ਕੱਚੀਆਂ ਵਾਲਾ ਹੋਊਗਾ।
ਹਾਂ, ਮੁੱਲ ਕੱਚੀਆਂ ਵਾਲਾ ਕਰਦੇ ਆ ਅੱਜ, ਜਦੋਂ ਬਾਈ ਤਿਆਰ ਹੋ ਗਈ ਫਿਰ ਹੋ ਜਾ ਕੋਈ ਉਹ ਹੁਣ ਵੱਡੀ ਬੁੱਢੀ ਬਹੁਤ ਆ ਬੈੜ ਦੇ
ਠੀਕ ਹੈ ਬਾਈ। ਹੂੰ, ਮੁੱਲ ਬਾਈ ਕਹਿੰਦਾ ਹੋ ਜੂ ਅੱਜ ਕੱਚੀਆਂ ਵਾਲਾ। ਠੰਡੀ ਠੰਡੀ ਤੇ ਵੱਡੀ ਵੱਡੀ ਦੇਖੋ ਬਾਈ,
ਦੇਖੇ ਨਹੀਂ ਬਾਈ ਯਾਰ ਬੈਠਦਾ ਕੋਈ।
ਬਾਈ ਖੁਰਾਕ ਖਾ ਕੇ ਪਲੀ ਵੀ ਆ ਨਾ।
ਹਾਂ ਹਾਂ ਦੇ ਰੰਗ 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 ਬਾਈ ਕਿੰਨਾ ਚੰਗਾ ਯਾਰ।
ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਬੈੜ ਦੀ, ਥਣ ਲੇਵਾ ਵੀ ਆਪਾਂ ਚੈੱਕ ਕਰਵਾਵਾਂਗੇ ਤੁਹਾਨੂੰ। ਲੈ ਸਹੀ ਗੱਲ ਆ, ਬੜਾ ਚੰਗਾ ਰੰਗ ਢੰਗ ਆ ਨਾ,
ਹਾਂ, ਬੈਠਦਾ ਬੰਦਾ ਯਾਰ ਮੇਰੇ ਕੱਦ ਦੇਖ, ਮੇਰਾ ਛੇ ਫੁੱਟ ਕੱਦ ਆ।
ਇੱਕ ਤਰ੍ਹਾਂ ਦੀ ਘੋੜੀ ਵਰਗੀ ਪਈ ਆ। ਲੈ ਬਾਈ ਦੇਖੋ ਬਰੋਬਰ ਆਉਂਦੀ, ਕਿਆ ਬਾਤ ਆ ਬਾਈ।
ਹਾਂ, ਇੰਨੀ ਕੁ ਨਹੀਂ ਯਾਰ। ਲੈ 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 ਹਾਂ, ਲੈ ਹੀ ਬੈਠਾ ਰਹਿ ਜਾ ਥੱਲੇ।
ਲੈ ਥਣ ਥਣ ਦੇਖੋ, ਨਾੜਾਂ ਨੂੜਾਂ ਬੜੀਆਂ ਕਮਾਲ ਆ। ਲੇਵਾ ਦੇਖੋ ਪਹਿਲਾਂ ਤਾਂ, ਬਲਟ ਲੰਪ ਸਾਰੀਆਂ ਕੱਢੋ ਕਿ ਨਹੀਂ।
ਹਾਂ, ਬੜਾ ਜਗਾੜ ਆ ਬੈਠਦਾ ਹਜੇ।
ਸਹੀ ਗੱਲ ਆ। ਹੂੰ, ਤੇ ਮੁੱਲ ਫਿਰ ਇਹਦਾ ਬਾਈ?
ਮੁੱਲ ਬਸ ਜਾਇਜ਼ ਹੀ ਕਰਾਈ ਜੀ ਅੱਜ ਦੀ ਘੜੀ ਵਾਲਾ, ਵੇਚਣ ਵਾਲਾ।
ਠੀਕ ਆ, ਵੇਚਣ ਵਾਲਾ ਮੁੱਲ ਹੋਊਗਾ ਬਾਈ, ਕਹਿੰਦਾ ਮੁੱਲ ਕਰਾਂਗੇ ਫੋਨ ਤੇ, ਤੇ ਮੁੱਲ ਰਹੂਗਾ ਜਾਇਜ਼, ਕਿਉਂਕਿ ਬਾਈ ਜਿਸ ਹਿਸਾਬ ਦੀਆਂ ਵਹਿੜਾਂ ਉਸ ਹਿਸਾਬ ਦੇ ਹੀ ਮੁੱਲ ਹੋ ਜਾਣਗੇ।
ਹੂੰ ਹਾਂ,
ਹੂੰ, ਬਾਕੀ ਹੁਣ ਬਾਲਟ ਨਾਲ ਤੁਹਾਨੂੰ ਬਾਈ ਪਤਾ ਹੀ ਲੱਗਦਾ, ਕਿਉਂਕਿ ਸਾਰੀ ਕੱਚੀ ਹੋਈ ਪਈ ਆ ਹਜੇ ਤੱਕ ਨਹੀਂ।
ਜਮਾ ਬਾਈ, ਪੋਲੀ ਬਾਹਲੀ ਪਈ ਆ ਯਾਰ।
ਹੂੰ ਹੁਣ ਬਾਕੀ ਜਿਵੇਂ ਬਾਈ ਨੇ ਦੱਸਿਆ ਸੱਤ ਤੋਂ ਅੱਠ ਦਿਨ ਲੈਂਦੀ ਆ, ਜੇ ਸੱਤ ਤੋਂ ਅੱਠ ਦਿਨ ਲੈ ਕੇ ਤਾਂ ਮੈਂ ਕਹਿਣਾ ਮਿੰਟ ਮਿੰਟ ਦਾ ਫਰਕ ਪੈਂਦਾ ਕਿ ਨਹੀਂ ਬਾਈ?
ਹੂੰ ਜਮਾ ਬਾਈ ਜਮਾ, ਝੋਲੀ ਤੂੰ ਦੇਖਿਆ ਯਾਰ ਬੈਠ ਦੀ ਜਿੱਦੇ ਤਿਆਰ ਹੋ ਗਈ ਯਾਰ, ਹਰਕਾਰ ਤੋੜ ਦੂ ਦੇਖ ਬਾਈ।
ਹੂੰ ਸਹੀ ਗੱਲ। ਨਾਲੇ ਪਿੱਛੇ ਨੂੰ ਲੇਵਾ ਹੋਊ, ਟਾਇਟ ਹਵਾਨਾ ਹੋਊਗਾ, ਜਿਹਨੂੰ ਆਪਾਂ ਕਹਿ ਦਈਏ ਪੰਡ ਲਾ ਕੇ ਸੂਣਾ ਇਹਨੇ।
ਹਾਂ ਜਮਾ ਬਾਈ।
ਸਹੀ ਗੱਲ ਆ ਬਾਈ।
ਹੂੰ
ਗੈਪ ਗੂਪ ਪਾਇਆ ਇੱਧਰ ਵੀ ਚੱਕਰਾਂ ਨਾ ਕਰਿਓ ਬਾਈ, ਇੱਧਰ ਨੂੰ ਮਾੜਾ ਜਿਹਾ ਥਣ ਆਪਾਂ ਦਿਖਾ ਦਈਏ ਸਮਾਰ ਕੇ ਦੇ ਕਰਮ ਵਾਲੀ ਦੇ।
ਲਓ ਜੀ ਲਓ, ਲੈ ਬਾਈ, ਇਹਦਾ ਯਾਰ ਹੱਲਣਾ ਤਾਂ ਹੈ ਹੀ ਨਹੀਂ।
ਲੈ ਬਾਈ ਚੈੱਕ ਕਰੋ। ਹੂੰ ਜਿੱਥੇ ਖੜ ਕੇ ਖੜੀ ਆ ਨਾ।
ਲੈ ਪੂ ਚੱਕ ਦੇ, ਇੰਨੀ ਗੁੰਨੀ ਆ ਯਾਰ ਬਾਈ।
ਸਹੀ ਗੱਲ ਆ। ਉਹ ਚੱਕ ਕੇ ਖੜ ਜਾਂਦੀ ਕੋਈ ਕਰਮ ਵਾਲੇ ਨੂੰ ਦਿੱਕਤ ਨਹੀਂ।
ਹੂੰ
ਤੇ ਮੁੱਲ ਬਾਈ ਕਹਿੰਦਾ ਰੱਖਾਂਗੇ ਫੋਨ ਤੇ, ਮੁੱਲ ਬਾਈ ਕਹਿੰਦਾ ਤਾਂ ਰੱਖਾਂਗੇ ਬਾਈ ਕਿਉਂਕਿ ਕਈ ਵਾਰ ਵੀਰ ਕੋਈ ਵੇਚਣ ਵਾਲਾ ਲੈ ਜਾਂਦਾ।
ਹਾਂ, ਤੇ ਯਾਰ ਅਗਲਾ ਕਹਿੰਦਾ ਪੜਦਾ ਹੋ ਗਿਆ।
ਸਹੀ ਗੱਲ ਆ। ਹੂੰ ਹੂੰ ਜੇ ਕਿਸੇ ਵੀ ਵੀਰ ਨੂੰ ਬਾਈ ਦੋਵੇਂ ਹੀ ਤੋਹਫੇ ਆ ਕਿ ਨਹੀਂ?
ਹੂੰ ਆਹ ਤਾਂ ਤੋਹਫਾ ਹੀ ਆ ਬਾਈ ਯਾਰ। ਹਾਂ ਦੇ।
ਸਹੀ ਗੱਲ ਆ ਬਾਈ। ਕਿਸੇ ਵੀ ਵੀਰ ਨੂੰ ਨਾ ਬਾਈ ਦੋਵਾਂ ਵੈੜਾਂ ਚ ਕੋਈ ਵੀ ਵੈੜ ਪਸੰਦ ਆਵੇ, ਕੰਟੈਕਟ ਜ਼ਰੂਰ ਕਰਿਓ ਬਾਈ ਨਾਲ। ਵੀਡੀਓ ਨੂੰ ਵੇਖਣ ਲਈ ਧੰਨਵਾਦ।